ਹਾਂਜੀ ਬਈ, ਕੀ ਹਾਲ ਚਾਲ ਆ ਜੀ ਸਾਰਿਆਂ ਦਾ? ਤੇ ਵੀਰੇ ਆਪਾਂ ਕਰਦੇ ਪਏ ਆ ਤੂੜੀ ਦੀ ਸੇਵਾ ਤੇ ਆਪਾਂ ਲੈ ਕੇ ਜਾਂਦੇ ਟਰਾਲੇ ਭਰ ਕੇ ਦੋ ਬੰਨ੍ਹ ਤੇ ਜਿੱਧਰ ਪਾਣੀ ਆਇਆ ਹੋਇਆ, ਤੇ ਪਾਣੀ ਵੀ ਵੀਰੇ ਬਹੁਤ ਜ਼ਿਆਦਾ ਆਇਆ ਹੋਇਆ। ਕੱਲ੍ਹ ਅਸੀਂ ਪਤਾ ਕਰਕੇ ਆਏ ਸੀਗੇ ਵੀ ਕਿੱਧਰ ਕਿੱਧਰ ਕਿਹੜੀ ਚੀਜ਼ ਦੀ ਜ਼ਿਆਦਾ ਲੋੜ ਆ, ਤੇ ਉਹ ਕਹਿੰਦੇ ਸੀ ਬਈ ਸਾਨੂੰ ਲੰਗਰ ਪ੍ਰਸ਼ਾਦਾ ਵੀ ਬਹੁਤ ਆ, ਹਰੇਕ ਚੀਜ਼ ਸਾਨੂੰ ਪੂਰੀ ਆ, ਬਸ ਸਾਨੂੰ ਇਕੱਲੀ ਤੂੜੀ ਤੇ ਪੱਠੇ ਚਾਹੀਦੇ ਆ। ਇਹ ਸਾਡੇ ਡੰਗਰ ਭੁੱਖੇ ਮਰਦੇ ਪਏ ਆ। ਤੇ ਅਸੀਂ ਅੱਜ ਇੱਕ ਟਰਾਲਾ ਲਿਆ ਭਰ ਤੇ ਆਹ ਦੂਜਾ ਟਰਾਲਾ ਬਈ ਭਰੀ ਜਾਂਦੇ ਆ। ਤੇ ਕੱਲ੍ਹ ਨੂੰ ਫਿਰ ਵੀਰੇ ਇੱਕ ਟਰਾਲਾ ਅਸੀਂ ਚਰੀ ਦਾ ਭਰਨਾ ਪੱਠਿਆਂ ਦਾ, ਵੱਢ ਕੇ ਕੁਤਰ ਕੇ, ਤੇ ਤਿੰਨ ਟਰਾਲੇ ਵੀਰੇ ਅਸੀਂ ਉੱਥੇ ਲੈ ਕੇ ਜਾਵਾਂਗੇ ਪਿੰਡ ਸਭਰਾਂ। ਤੇ ਅਗਲਾ ਪਿੰਡ ਕਿਹੜਾ ਸੀ?
ਕੁਤਬਦੀਨ।
ਕੀ?
ਕੁਤਬਦੀਨ।
ਕੁਤਬਦੀਨ।
ਇੱਕ ਫਤਿਹਾਬਾਦ।
ਇੱਕ ਫਤਿਹਾਬਾਦ ਬਈ, ਤੇ ਉੱਥੇ ਜ਼ਰੂਰ ਲੈ ਕੇ ਸਾਰੇ ਵੀਰ ਪਹੁੰਚੋ, ਤੂੜੀ ਤੇ ਪੱਠੇ ਵੱਧ ਤੋਂ ਵੱਧ ਯਾਰ।
ਕੁਤਰ ਕੇ, ਪਸ਼ੂ ਕੁਤਰ ਕੇ।
ਕੁਤਰ ਕੇ, ਹਾਂਜੀ। ਸਾਬਤਿਆਂ ਦਾ ਕੋਈ ਫਾਇਦਾ ਨਹੀਂ, ਜਿਹੜੇ ਕੱਲ੍ਹ ਸਾਬਤੇ ਲੈ ਕੇ ਆਏ ਸੀ, ਵੇਖ ਕੇ ਆਏ ਬਈ, ਤੇ ਉਹ ਤਾਂ ਮੱਝਾਂ ਓਨੇ ਖਾਂਦੀਆਂ ਵੀ ਨਹੀਂ, ਉਹ ਓਨੇ ਖਾਂਦੇ ਵੀ ਨਹੀਂ ਮੱਝਾਂ ਇੰਨੇ, ਤੇ ਉਹ ਡੰਡੇ ਰਹੀ ਜਾਂਦੇ, ਪੱਤੇ ਖਾਈ ਜਾਂਦੀਆਂ। ਤੇ ਪੱਠੇ ਸਾਰੇ ਕੁਤਰ ਕੇ ਲਿਜਾਇਓ ਮੇਰਾ ਵੀਰ। ਅਸੀਂ ਵੀ ਕੱਲ੍ਹ ਨੂੰ ਇੱਕ ਟਰਾਲਾ ਭਰਨਾ ਵਾ, ਪੱਠੇ ਕੁਤਰ ਕੇ ਭਰਨਾ। ਤੇ ਇੰਨੇ ਨਾਲ ਵੀਰੇ ਓਨੇ ਓਨੇ ਤੂੜੀ ਲਾਈ ਜਾਵਾਂਗੇ, ਓਨੇ ਓਨੇ ਪੱਠੇ ਲਾਈ ਜਾਵਾਂਗੇ। ਤੇ ਸਾਰੇ ਵੀਰ ਜ਼ਰੂਰ ਪਹੁੰਚਿਓ, ਮਿਹਰਬਾਨੀ ਕਰਕੇ ਸਾਰੇ ਭਰਾ ਜ਼ਰੂਰ ਪਹੁੰਚਿਓ ਉੱਥੇ ਯਾਰ ਲੈ ਕੇ ਟਰਾਲੇ।